ਪੰਜਾਬ ਦਾ ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਸੁੱਖਣ ਵਾਲਾ, ਉੱਥੋਂ ਦਾ ਨੌਜਵਾਨ ਗੁਰਵਿੰਦਰ ਸਿੰਘ। ਗੁਰਵਿੰਦਰ ਸਿੰਘ ਦਾ ਵਿਆਹ 2023 ਦੇ ਵਿੱਚ ਫਰੀਦਕੋਟ ਦੀ ਰਹਿਣ ਵਾਲੀ ਰੁਪਿੰਦਰ ਕੌਰ ਦੇ ਨਾਲ ਹੋ ਜਾਂਦਾ। ਇਸ ਤੋਂ ਬਾਅਦ ਰੁਪਿੰਦਰ ਕੌਰ ਥੋੜ੍ਹਾ ਟਾਈਮ ਗੁਰਵਿੰਦਰ ਦੇ ਨਾਲ ਰਹਿੰਦੀ ਹੈ ਉਸਦੇ ਘਰ ਦੇ ਵਿੱਚ। ਬਾਅਦ ਦੇ ਵਿੱਚ ਉਹ ਕਨੇਡਾ ਚਲੀ ਜਾਂਦੀ ਹੈ 2023 ਦੇ ਵਿੱਚ। ਇਸ ਤੋਂ ਬਾਅਦ 2024 ਆ ਜਾਂਦਾ। ਕੁਝ ਕਾਰਨਾਂ ਕਰਕੇ ਰੁਪਿੰਦਰ ਕੌਰ ਨੂੰ ਕਨੇਡਾ ਦੇ ਵਿੱਚੋਂ ਡਿਪੋਰਟ ਕਰ ਦਿੱਤਾ ਜਾਂਦਾ। ਇਸੇ ਦੌਰਾਨ ਕਨੇਡਾ ਦੇ ਵਿੱਚੋਂ ਇੱਕ ਹੋਰ ਲੜਕਾ ਡਿਪੋਰਟ ਹੁੰਦਾ, ਜਿਸ ਦਾ ਨਾਮ ਹਰਕਮਲਪ੍ਰੀਤ, ਜੋ ਕਿ ਪਿੰਡ ਬੱਲੂਆਣਾ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਦੋਨਾਂ ਦੀ ਮੁਲਾਕਾਤ ਹੋ ਜਾਂਦੀ ਹੈ ਜਿਸ ਟਾਈਮ ਉਹ ਇੰਡੀਆ ਵਾਪਸ ਆ ਰਹੇ ਹੁੰਦੇ ਨੇ, ਕਿਉਂਕਿ ਹਰਕਮਲਪ੍ਰੀਤ ਵੀ ਕਨੇਡਾ ਤੋਂ ਡਿਪੋਰਟ ਹੋ ਕੇ ਇੰਡੀਆ ਆ ਰਿਹਾ ਸੀ। ਤਾਂ ਇਸੇ ਦੇ ਵਿੱਚ ਦੋਨਾਂ ਦਾ ਨੰਬਰ ਐਕਸਚੇਂਜ ਹੋ ਜਾਂਦਾ ਅਤੇ ਲਗਾਤਾਰ ਉਹ ਇੱਕ ਦੂਜੇ ਨਾਲ ਸੰਪਰਕ ਦੇ ਵਿੱਚ ਆ ਜਾਂਦੇ ਨੇ। ਪਰ ਜਿਵੇਂ ਜਿਵੇਂ ਉਹ ਸੰਪਰਕ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਨੇੜਤਾ ਜਿਹੜੀ ਉਹ ਪ੍ਰੇਮ ਸੰਬੰਧਾਂ ਦੇ ਵਿੱਚ ਬਦਲ ਜਾਂਦੀ ਹੈ। ਤਾਂ ਕੀ ਹੁੰਦਾ, ਇਸ ਗੱਲ ਦੀ ਭਿਣਕ ਰੁਪਿੰਦਰ ਕੌਰ ਦੇ ਪਤੀ ਗੁਰਵਿੰਦਰ ਨੂੰ ਲੱਗ ਜਾਂਦੀ ਹੈ। ਗੁਰਵਿੰਦਰ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਦਾ, ਪਰ ਉਹ ਨਹੀਂ ਸਮਝਦੀ, ਕਿਉਂਕਿ ਹੁਣ ਰੁਪਿੰਦਰ ਕੌਰ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਜੋ ਗੁਰਵਿੰਦਰ ਹੈ ਉਹ ਸਾਡੇ ਪਿਆਰ ਦੇ ਵਿੱਚ ਰਾਹ ਦਾ ਰੋੜਾ ਗਾ। ਇਸ ਗੱਲ ਬਾਰੇ ਉਸਦਾ ਭਰਾ ਆਪਣੀ ਭੈਣ ਨੂੰ ਵੀ ਦੱਸਦਾ ਕਿ ਰੁਪਿੰਦਰ ਆ ਜਿਹੜੀ ਉਸਦੇ ਕਿਸੇ ਦੇ ਨਾਲ ਨਜਾਇਜ਼ ਤਾਲੁਕਾਤ ਨੇ, ਨਜਾਇਜ਼ ਸੰਬੰਧ ਨੇ। ਇਹ ਗੱਲ ਬਾਰੇ ਹੁਣ ਉਸਦੀ ਭੈਣ ਨੇ ਖੁਲਾਸਾ ਵੀ ਕੀਤਾ ਗਾ। ਪਰ ਇਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਪ੍ਰੇਮ ਸੰਬੰਧ ਬਣੇ ਰਹਿੰਦੇ ਨੇ। ਤਾਂ ਇੱਕ ਦਿਨ ਕੀ ਹੁੰਦਾ, ਰੁਪਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਗੁਰਵਿੰਦਰ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਪਲਾਨ ਕਰਦੀ ਹੈ। ਤਾਂ ਫਿਰ ਥੋੜ੍ਹੇ ਦਿਨ ਪਹਿਲਾਂ ਗੁਰਵਿੰਦਰ ਦੀ ਲਾਸ਼ ਉਸਦੇ ਘਰ ਦੇ ਵਿੱਚੋਂ ਹੀ ਮਿਲਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ। ਉਸਦੀ ਭੈਣ ਵੱਲੋਂ ਪੁਲਿਸ ਕੋਲ ਇੱਕ ਐਪਲੀਕੇਸ਼ਨ ਦਾਇਰ ਕੀਤੀ ਜਾਂਦੀ ਹੈ। ਤਾਂ ਪੁਲਿਸ ਉਹਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ, ਕਿਉਂਕਿ ਜੋ ਗੁਰਵਿੰਦਰ ਦੀ ਭੈਣ ਹੈ ਉਸਨੇ ਇਲਜ਼ਾਮ ਲਗਾਏ ਨੇ ਰੁਪਿੰਦਰ ਕੌਰ ਉੱਤੇ, ਕਿਉਂਕਿ ਰੁਪਿੰਦਰ ਕੌਰ ਕਨੇਡਾ ਤੋਂ ਜਿਸ ਟਾਈਮ ਡਿਪੋਰਟ ਹੋ ਕੇ ਆਈ ਸੀ, ਉਹਦੀ ਹਰਕਮਲਪ੍ਰੀਤ ਦੇ ਨਾਲ ਮੁਲਾਕਾਤ ਹੁੰਦੀ ਹੈ। ਤਾਂ ਇਸ ਤੋਂ ਬਾਅਦ ਉਸਦੇ ਨਜਾਇਜ਼ ਸੰਬੰਧ ਉਸ ਲੜਕੇ ਦੇ ਨਾਲ ਦੱਸੇ ਜਾ ਰਹੇ ਨੇ ਅਤੇ ਇਧਰੋਂ ਰੁਪਿੰਦਰ ਕੌਰ ਕਹਿ ਰਹੀ ਹੈ ਕਿ ਗੁਰਵਿੰਦਰ ਦੀ ਨੈਚੁਰਲ ਡੈਥ ਹੋਈ ਹੈ, ਪਰ ਉਸਦੀ ਭੈਣ ਦਾ ਦਾਅਵਾ ਗਾ ਕਿ ਇਹ ਨੈਚੁਰਲ ਡੈਥ ਨਹੀਂ ਹੈਗੀ, ਇਸ ਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ, ਇਹਦਾ ਕਤਲ ਕੀਤਾ ਗਿਆ, ਮੇਰੇ ਭਰਾ ਦਾ ਕਤਲ ਕੀਤਾ ਗਿਆ, ਇਹ ਉਸਦੀ ਭੈਣ ਦਾ ਕਹਿਣਾ ਗਾ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਾ। ਅੱਗੇ ਦੀ ਜੋ ਕਾਰਵਾਈ ਆ ਉਹ ਪੁਲਿਸ ਹਾਲੇ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਫਿਲਹਾਲ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਅਤੇ ਹਰਕਮਲਪ੍ਰੀਤ ਆ ਜਿਹੜਾ ਉਹ ਫਰਾਰ ਦੱਸਿਆ ਜਾ ਰਿਹਾ ਹੈਗਾ। ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰ੍ਹਾਂ ਦੀ ਘਟਨਾ ਪੰਜਾਬ ਦੇ ਵਿੱਚ ਘਟੀ ਹੋਵੇ। ਪਹਿਲਾਂ ਵੀ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਨੇ ਜਿਹੜੀਆਂ ਕਿ ਪੰਜਾਬ ਦੇ ਵਿੱਚ ਘਟ ਚੁੱਕੀਆਂ ਨੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਜਾਂ ਤਾਂ ਕੁੜੀਆਂ ਕਨੇਡਾ ਜਾ ਕੇ ਮੁੱਕਰ ਜਾਂਦੀਆਂ ਨੇ ਜਾਂ ਫਿਰ ਉਹ ਕਨੇਡਾ ਦੇ ਵਿੱਚ ਰਹਿ ਕੇ ਕਿਸੇ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੀ ਨੇ। ਫਿਲਹਾਲ ਜਿਹੜੀ ਇਹ ਘਟਨਾ ਆ ਗਈ, ਇਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਘਟੀ ਆ ਅਤੇ ਇਸ ਕੇਸ ਦੀ ਪੁਲਿਸ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੀ ਹੈ। ਅੱਗੇ ਕੀ ਨਿਕਲ ਕੇ ਆਉਂਦਾ, ਉਹ ਹਾਲੇ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.